ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ YouTube channel Brar Jersey farm Jaito ਤੇ। ਅੱਜ ਦੀ ਵੀਡੀਓ ਵਿੱਚ ਬਾਈ ਤੁਹਾਨੂੰ ਇੱਕ ਦੋ ਦੰਦ ਪਹਿਲਣ ਵੱਛੀ, ਤਾਜੀ ਸੂਈ ਬਾਈ, ਜੇਰ ਪੈਣ ਵਾਲੀ ਆ ਜੇ। ਬਹੁਤ ਠੰਡੀ ਸੀਲ ਆ ਜੀ, ਕਰਮ ਵਾਲੀ, ਜਿਵੇਂ ਮਰਜ਼ੀ ਬੈਠੇ ਰਹੋ ਜੀ ਥੱਲੇ ਇਹਦੇ। ਗੁਲਾਬੀ ਥਣਾਂ ਜੀ, ਬਹੁਤ ਸੋਹਣਾ, ਚਵਾਈ ਇੱਕ ਨੰਬਰ ਆ ਬਾਈ ਜੀ। ਇੱਧਰ ਦਿਖਾਈ ਥਣ ਅੱਗੇ। ਗੁਲਾਬੀ ਥਣਾਂ ਦੀ ਚਵਾਈ ਇੱਕ ਨੰਬਰ ਆ ਤੇ ਵੈੜ ਕੱਦ ਕਾਠ ਬਹੁਤ ਵੱਡਾ ਜੀ, ਚੈੱਕ ਕਰੋ, ਮੇਰੀ ਛਾਤੀ ਤੋਂ ਉੱਪਰ ਆਉਂਦੀ ਹੈ ਜੀ ਤੇ ਪੂਰੀ ਜਾਨ ਵਾਲੀ ਵੱਛੀ ਆ ਬਾਈ, ਬਿਲਕੁਲ ਤਾਜੀ ਸੂਈ ਹੈ ਜੀ। ਆਪਣਾ ਸ਼ਹਿਰ ਬਾਈ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ ਤੇ ਜਿਹਨੇ ਵੀ ਚੰਗੀਆਂ ਵੈੜਾਂ ਲੈਣੀਆਂ ਜਾਂ ਜਰਸੀ ਬੱਚੇ ਲੈਣੇ ਹੋਣ ਤਾਂ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਚਮਕ ਚੈੱਕ ਕਰੋ ਜੀ ਵੈੜ ਦੀ, ਬਹੁਤ ਜਾਨ ਵਾਲੀ ਵੈੜ ਆ ਬਈ, ਚਮਕ ਕੁਆਲਿਟੀ ਇੱਕ ਨੰਬਰ ਹੈ ਸਾਰਾ ਕੁਝ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਬਈ, ਜਿਹਨੇ ਵੀ ਚੰਗੀਆਂ ਵੈੜਾਂ ਲੈਣੀਆਂ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸ਼ਹਿਰ ਆਪਣਾ ਜੈਤੋ ਆ ਜੀ, ਨੰਬਰ ਆਪਣਾ ਸਤਾਨਵੇਂ ਅੱਠ ਇੱਕ ਅੱਠ ਪੰਦਰਾਂ ਇੱਕ ਪੰਜਾਹ ਜੀ। ਧੰਨਵਾਦ ਦੋਸਤੋ।